ਆਪਾਂ ਭੰਨਦੇ ਅੱਕ ਨੂੰ
ਉਹਦੇ ਵਿੱਚ ਬੀਆਂ ਦੀ ਗਿਣਤੀ ਨਹੀਂ ਹੋ
ਸਕਦੀ, ਪਤਾ ਨਹੀਂ
ਕਿੰਨੇ ਕੁ ਬੀਜ ਇੱਕ ਹੁੰਦੇ ਨੇ, ਜਿਨ੍ਹਾਂ ਨੂੰ ਆਪਾਂ ਬਾਟੇ ਵੀ ਕਹਿ ਦਿੰਦੇ ਹਾਂ ਜਾਂ ਬਾਟੇ ਵੀ ਕਈ ਕਹਿ ਦਿੰਦੇ ਨੇ।
ਗੋਲ ਦੇ ਵਿੱਚ ਉਹਨਾਂ ਗੋਲਾਂ ਦੇ ਵਿੱਚ
ਜੋ ਬੀਜ ਹੁੰਦੇ ਨੇ ਉਹਨਾਂ ਦੀ ਗਿਣਤੀ ਨਹੀਂ ਹੋ ਸਕਦੀ। ਮਹਾਂਪੁਰਖ ਕਰਤਾਰ ਸਿੰਘ ਭਿੰਡਰਾਂ ਵਾਲੇ ਕਹਿੰਦੇ, ਜੇ ਇੰਨੇ ਚੰਗੇ ਕਰਮ ਹੋਣ ਫੇਰ ਸਤਸੰਗਤ ਦੀ ਪ੍ਰਾਪਤੀ ਹੁੰਦੀ ਹੈ।
ਨਾ ਤੇ ਹੁਣ
ਬੋਹੜ ਦੇ ਰੁੱਖ ਨੂੰ ਜੋ ਗੋਲਾਂ ਲੱਗੀਆਂ ਹੁੰਦੀਆਂ ਨੇ ਉਹਦੀ ਗਿਣਤੀ ਹੋ ਸਕਦੀ
ਛੇਤੀ ਚਲੋ ਉਹਦੀ ਹੋ ਜਾਵੇਗੀ,
ਜੋ ਉਹਦੇ ਵਿੱਚ ਬੀਜ ਹੁੰਦੇ
ਗੋਲਾਂ ਦੇ ਵਿੱਚ
ਉਹਨਾਂ ਦੀ ਗਿਣਤੀ ਕਰਨੀ ਬੜੀ ਕਠਿਨ ਗੱਲ ਹੈ। ਮਹਾਂਪੁਰਖ ਕਹਿੰਦੇ ਜੇ ਇੰਨੇ ਚੰਗੇ ਕਰਮ ਹੋਣ ਨਾ ਫੇਰ ਸਤਸੰਗਤ ਦੀ ਪ੍ਰਾਪਤੀ ਹੁੰਦੀ ਹੈ,
ਫਿਰ ਮਨੁੱਖ ਸਤਸੰਗਤ ਕਰ
ਸਕਦਾ ਹੈ, ਗੁਰੂ ਕੇ ਦਰਸ਼ਨ ਕਰ ਸਕਦਾ ਹੈ। ਇਸ ਪ੍ਰਕਾਰ ਆਪਾਂ ਵੱਡਿਆਂ ਭਾਗਾਂ ਵਾਲੇ ਹਾਂ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਦੁਆਰੇ ਕਰ ਰਹੇ ਹਾਂ, ਸਤਸੰਗਤ ਕਰ ਰਹੇ ਹਾਂ। ਆਪਾਂ ਸਾਰੇ ਹੀ ਵੱਡਿਆਂ ਭਾਗਾਂ ਵਾਲੇ ਹਾਂ। ਸਤਿਗੁਰਾਂ ਦੀ ਪਾਵਨ ਬਾਣੀ ਦੇ ਬਚਨਾਂ ਮੁਤਾਬਕ
ਵਡਭਾਗੀ ਸਾਧ
ਸੰਗ ਪ੍ਰਾਪਤ ਤਿਨ ਭੇਟਤ ਦੁਰਮਤ ਖੋਈ, ਤਿਨ ਕੀ ਧੂਰ ਨਾਨਕ ਦਾਸ ਬਾਖੈ, ਜਿਨ ਹਰ ਨਾਮ ਹਿਰਦੈ ਹੋਈ। ਸਤਸੰਗਤ ਕਰਨੀ ਵੱਡਿਆਂ ਭਾਗਾਂ ਦੀ ਨਿਸ਼ਾਨੀ ਹੈ। ਦੇ ਵੱਡੇ ਭਾਗ ਹੁੰਦੇ ਨੇ ਉਹ ਸਤਸੰਗਤ ਕਰਦੇ ਨੇ। ਤੇ ਆਪਾਂ ਸਾਰੇ ਵੱਡੇ ਹਾਂ। ਸਤਸੰਗਤ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋ ਰਿਹਾ ਹੈ। ਸਤਿਗੁਰੂ ਜੀ ਦੀ ਅਪਾਰ ਮਿਹਰ ਰਹਿਮਤ ਹੋਈ ਹੈ।
ਅੰਮ੍ਰਿਤ ਵੇਲੇ ਦੇ
ਦੀਵਾਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ
ਦਰਸ਼ਨ ਦਿਦਾਰੇ
ਦੇ ਕਰਕੇ ਅੰਮ੍ਰਿਤਮਈ ਬਾਣੀ ਬਖਸ਼ ਕਰਕੇ
ਨਿਹਾਲ ਕੀਤਾ ਹੈ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਗੁਪਤ ਰੂਪ ਦੇ ਵਿੱਚ
ਪੰਜਾਂ ਬਾਣੀ
ਨਿਤਨੇਮ ਹੋਏ ਹਨ। ਸੋ ਆਓ ਹੁਣ ਜਿੰਨਾ ਸਮਾਂ ਆਪਣੇ ਕੋਲ ਬਾਕੀ ਹੈ
ਗੁਰ ਇਤਿਹਾਸ ਦੀ ਲੜੀਵਾਰ ਕਥਾ ਵੀ
ਵਿਚਾਰ ਸ਼ਰਵਣ ਕਰਨਾ ਚਾਹੀਦਾ। ਰਾਤ ਦੇ ਦੀਵਾਨਾਂ ਅੰਦਰ ਆਪਾਂ ਵਿਚਾਰ ਸ਼ਰਵਣ ਕੀਤੇ ਸਨ। ਧੰਨ ਗੁਰੂ ਅੰਗਦ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ
ਖਡੂਰ ਸਾਹਿਬ ਦੀ ਧਰਤੀ
ਤੇ ਬਿਰਾਜਮਾਨ ਹਨ। ਧੰਨ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਗੁਰਤਾ ਗੱਦੀ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਨੂੰ ਦੇ ਕਰਕੇ ਆਪ
ਸੱਚਖੰਡ ਚਲੇ ਗਏ ਸਨ। ਧੰਨ ਗੁਰੂ
ਅੰਗਦ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ
ਖਡੂਰ ਸਾਹਿਬ ਦੇ ਵਿੱਚ
ਆ ਕਰਕੇ ਮਹਾਰਾਜ ਵਸਣ ਲੱਗੇ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਇੱਕ ਦਿਨ ਆਸਣ ਡਾਹਿਆ ਔਰ ਆਸਣ ਡਾਹ ਕਰਕੇ ਅੰਤਰ ਧਿਆਨ ਹੋਏ। ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ
ਜੀ ਦੇ ਚਰਨਾਂ ਦੇ ਵਿੱਚ
ਇੱਕ ਰਾਤੀ ਨੇਤਰ ਬੰਦ ਕਰਕੇ ਬੈਠੇ ਹੋਏ,
ਮਨ ਦੇ ਵਿੱਚ
ਵਿਚਾਰ ਹੋਈ।
ਧੰਨ ਗੁਰੂ ਨਾਨਕ
ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ।
ਸੰਸਾਰ ਦੇ ਵਿੱਚ
ਕਿਵੇਂ ਜਨਮ ਲਿਆ ਔਰ ਕਿਸ ਤਰੀਕੇ ਦੇ ਨਾਲ ਆਪਣੇ ਸੇਵਕਾਂ ਦੇ ਭਰਮ ਭੁਲੇਖੇ ਦੂਰ ਕੀਤੇ ਔਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਚਾਰ ਉਦਾਸੀਆਂ ਕੀਤੀਆਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਗਏ, ਪਖੰਡ ਦੇ ਬੋਲ ਬਾਲੇ ਨੂੰ ਕਿਸ ਤਰੀਕੇ ਦੇ ਨਾਲ
ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕੱਟਿਆ। ਐਸੀ ਵਿਚਾਰ
ਗੁਰੂ ਅੰਗਦ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਮਨ ਦੇ ਵਿੱਚ ਆਈ। ਇਧਰ ਆਪਣੇ ਨਗਰ ਦੇ ਵਿੱਚ ਭਾਈ ਬਾਲਾ ਜੀ ਬੈਠਿਆ ਹੋਇਆ ਸੀ, ਬਹੁਤੇ ਮਨੁੱਖ ਬੈਠੇ ਸਨ। ਭਾਈ ਬਾਲਾ ਜੀ ਨੇ ਬਹੁਤੇ ਮਨੁੱਖਾਂ ਦੇ ਵਿੱਚ ਬੈਠਿਆਂ ਨੂੰ ਕਿਹਾ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ
ਪਰਮਾਤਮਾ ਦੀ
ਜੋਤ ਨੇ, ਖੁਦ ਖੁਦਾ ਨੇ ਉਹਨਾਂ ਨੇ ਆਪਣੀ ਗੱਦੀ ਦੇ ਗੁਰਤਾ ਗੱਦੀ ਤੇ ਕਿਸ ਨੂੰ ਬਿਠਾਇਆ ਹੋਇਆ ਹੈ, ਉਹਨਾਂ ਦਾ ਦਰਸ਼ਨ ਕਰਨ ਦਾ ਮੇਰਾ ਜੀ ਬੜਾ ਕਰਦਾ ਹੈ। ਤਾਂ ਬਹੁਤੇ ਮਨੁੱਖਾਂ ਦੇ ਬੰਦੇ ਨੇ ਕਿਹਾ, ਕਹਿੰਦੇ ਵੀ
ਉਹਨਾਂ ਦਾ ਨਾਮ
ਗੁਰੂ ਅੰਗਦ ਦੇਵ ਹੈ,
ਤ੍ਰਿਣ ਗੋਤ ਦੇ ਨੇ,
ਖਡੂਰ ਸਾਹਿਬ ਦੇ ਵਿੱਚ ਉਹਨਾਂ ਦਾ ਨਿਵਾਸ ਹੈ। ਇੰਨਾ ਸੁਣਦੇ ਹੀ ਅੰਗਾਂ ਤੇ ਪੁਲਕਾਵਲੀ ਆ ਗਈ,
ਤੇ ਬੜਾ ਚਾਅ ਚੜ੍ਹਿਆ,
ਇੰਨਾ ਚਾਅ ਚੜ੍ਹਿਆ ਅੰਗਾਂ ਦੇ ਵਿੱਚ ਨਹੀਂ ਰਿਹਾ, ਫਿਰ ਛੇਤੀ ਦੇਣਾ
ਜਿੰਨਾ ਛੇਤੀ ਹੋ
ਸਕਿਆ, ਖਡੂਰ ਸਾਹਿਬ ਦੀ ਧਰਤੀ ਵੱਲ ਚੱਲ ਪਿਆ।
ਖਡੂਰ ਸਾਹਿਬ ਦੀ ਧਰਤੀ
ਗਿਆ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ, ਆਪਣਾ ਆਉਣਾ ਸਫਲ ਮੰਨਿਆ। ਸਤਿਗੁਰੂ ਗੁਰੂ ਅੰਗਦ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਪੁੱਛਿਆ, ਭਾਈ ਤੂੰ ਕੌਣ ਹੈ, ਕਿੱਥੋਂ ਆਇਆ, ਤੇਰਾ ਗੁਰੂ ਹੈ, ਤੇਰੇ ਬੋਲਾਂ ਤੋਂ ਇਉਂ ਲੱਗਦਾ ਬੜੇ ਮਿੱਠੇ ਬੋਲ ਬੋਲਦਾ, ਤੇਰਾ ਸੁਭਾਅ ਬੜਾ ਕੋਮਲ ਹੈ, ਤੇਰੇ ਬੋਲਾਂ ਤੋਂ ਇਉਂ ਲੱਗਦਾ ਜਿਵੇਂ ਵਿਸ਼ੇ ਵਿਕਾਰਾਂ ਦੀ ਹਵਾ ਨੇ ਤੈਨੂੰ ਸਪਰਸ਼ ਨਹੀਂ ਕੀਤਾ। ਭਾਈ ਬਾਲੇ ਨੂੰ ਪੁੱਛਿਆ, ਕੌਣ ਹੈ, ਤੇਰਾ ਮਤ ਕੀ ਹੈ, ਚੰਗੀ ਤਰ੍ਹਾਂ ਦੱਸ ਦੇਣਾ ਕਰ। ਭਾਈ ਬਾਲਾ ਜੀ ਨੇ ਸਤਿਗੁਰੂ ਜੀ ਨੂੰ ਕਿਹਾ, ਸਤਿਗੁਰੂ ਜੀ, ਧੰਨ ਗੁਰੂ ਨਾਨਕ ਜੀ ਮੇਰੇ ਗੁਰੂ ਨੇ, ਪੂਰਨ ਉਹਨਾਂ ਦੇ ਨਾਲ ਮੈਂ ਲੰਮਾ ਸਮਾਂ ਰਿਹਾ, ਸਾਡੀ ਬਚਪਨ ਦੀ ਜਵਾਨੀ ਦੀ ਉਮਰ ਇਕੱਠੇ ਬਤੀਤ ਹੋਈ ਹੈ। ਫਿਰ ਮਹਾਰਾਜ ਕਹਿੰਦੇ, ਭਾਈ ਤੂੰ ਇਉਂ ਕਰ, ਅਸੀਂ ਸਤਿਗੁਰਾਂ ਦਾ ਇਤਿਹਾਸ, ਸਤਿਗੁਰਾਂ ਦੀ ਜੋ ਜਨਮ ਪੱਤਰੀ ਹੈ ਉਹ ਅਸੀਂ ਲਿਖਣੀ ਹੈ।
ਫਿਰ ਇਉਂ ਕਰ,
ਜਿੰਨਾ ਸਮਾਂ ਮਹਾਰਾਜ ਦੇ ਨਾਲ ਰਿਹਾ, ਸਾਰਾ ਇਤਿਹਾਸ ਜਨਮ ਤਰੀਕ ਸਾਨੂੰ ਦੱਸਣਾ ਕਰ। ਭਾਈ ਬਾਲਾ ਕਹਿੰਦਾ, ਮਹਾਰਾਜ ਧੰਨ ਗੁਰੂ ਨਾਨਕ ਦੇਵ ਜੀ ਦੀ ਉਮਰ ਮੇਰੇ ਤੋਂ 3 ਸਾਲ ਵੱਡੀ ਸੀ, ਉਹਨਾਂ ਦੀ ਜਨਮ ਦੀ ਕਥਾ ਤੋਂ ਮੈਂ ਅਣਜਾਣ ਹਾਂ, ਪਰ ਜਿੰਨਾ ਜੋ ਕੁਝ ਵੀ ਮੈਂ ਦੂਸਰਿਆਂ ਦੇ ਕੋਲੋਂ ਸੁਣਿਆ ਉਹ ਮੈਂ ਆਪ ਜੀ ਨੂੰ ਦੱਸ ਰਿਹਾ ਹਾਂ। ਸਤਿਗੁਰੂ ਜੀ
ਧੰਨ ਗੁਰੂ ਨਾਨਕ
ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਜਨਮ ਪੱਤਰੀ ਇੱਕ ਪੰਡਤ ਨੇ ਲਿਖੀ ਸੀ, ਜੋ ਹੁਣ ਉਹਨਾਂ ਦੇ ਘਰ ਦੇ ਵਿੱਚ ਪਈ ਹੋਵੇ। ਮਹਾਰਾਜ ਦੇ ਪਿਤਾ ਬਾਬਾ ਕਲਿਆਣ ਚੰਦ ਜੀ ਨੂੰ ਸੱਚਖੰਡ ਗਿਆ ਕਾਫੀ।
ਸਮਾਂ ਹੋ ਗਿਆ। ਉਹਨਾਂ ਦਾ ਛੋਟਾ ਭਰਾ ਲਾਲੂ ਜਿਉਂਦਾ ਹੈ। ਉਹਨਾਂ ਦੇ ਘਰ ਦੇ ਵਿੱਚ ਹੀ ਉਹ ਪੱਤਰੀ ਮਿਲੀ ਮਹਾਰਾਜ ਨੂੰ। ਮਹਾਰਾਜ ਕਹਿੰਦੇ, ਆਪਾਂ ਨੂੰ ਕਿਵੇਂ ਮਿਲੇ? ਭਾਈ ਬਾਲਾ ਕਹਿੰਦਾ, ਤੂੰ ਜਾ ਕਰਕੇ ਲੱਭਣਾ ਕਰੇ ਨਾ, ਮੈਂ ਨਿਸ਼ਚੇ ਨਾਲ ਕਹਿਣਾ ਵੀ ਪੱਤਰੀ ਮਿਲ ਜਾਵੇਗੀ। ਮਹਾਰਾਜ ਕਹਿੰਦੇ, ਭਾਈ ਬਾਲਿਆ, ਇਹ ਕੰਮ ਫਿਰ ਤੂੰ ਹੀ ਕਰੇਗਾ, ਤੇਰੇ ਤੋਂ ਇਹ ਕੰਮ ਹੋਊਗਾ। ਉਸੇ ਨਗਰ ਦੇ ਵਿੱਚ ਹੀ ਤੂੰ ਰਹਿਣਾ ਔਰ ਉਸੇ ਨਗਰ ਦੇ ਵਿੱਚ ਹੀ ਤੂੰ ਰਹਿਣਾ, ਤੂੰ ਜਾ ਕਰਕੇ ਉਹ ਪੱਤਰੀ ਨੂੰ ਲੱਭਣਾ ਕਰ। ਫਿਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਜਦੋਂ ਇਹ ਬਚਨ ਆਖੇ ਕਿ ਤੂੰ ਜਾ
ਕਰਕੇ ਉਸ ਪੱਤਰੀ ਨੂੰ ਲੱਭਣਾ ਕਰ।
ਤੇ ਕੱਲ੍ਹ ਦੇ ਰਾਤ ਦੇ ਦੀਵਾਨਾਂ ਨਿੰਦਰਾ ਪੈਥੋ ਤੱਕ ਵਿਚਾਰ ਸਰਵਣ ਕੀਤੇ ਸਨ। ਸੋ ਆਓ, ਇਸ ਤੋਂ ਅੱਗੇ ਜਿਵੇਂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਇਤਿਹਾਸ ਆ ਰਿਹਾ ਹੈ, ਆਪਣੀਆਂ ਮਨ ਚਿੱਤ ਬਿਰਤੀਆਂ ਇਕਾਗਰ ਕਰਕੇ ਸਰਵਣ ਕਰਨਾ ਕਰੀਏ।
ਸਤਿਗੁਰੂ ਗੁਰੂ
ਸਰਵਣ ਕਰਨ ਤੋਂ ਪਹਿਲਾਂ ਪਾਵਨ ਪਵਿੱਤਰ ਚਰਨਾਂ ਕਮਲਾਂ ਪਾਸ ਹਾਜ਼ਰੀ ਲਵਾਈਏ। ਪ੍ਰੇਮ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਦੀਪ ਝੁਕਾਓ ਅਤੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ।